ਮੰਨ ਲਿਆ ਗਲਤੀਆਂ ਹੋਈਆਂ, ਲੇਕਿਨ ਕੀ ਉਹ ਗਲਤੀਆਂ ਜਿਹੜੀਆਂ ਉਹਦੇ ਚ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਇਨਵੋਲਵ ਸੀਗੇ? ਕੀ ਗੁਨਾਹ ਜਿਹੜੇ ਹੈਗੇ ਆ, ਉਹ ਕਿਹੜੇ ਕਿਹੜੇ ਗੁਨਾਹ ਸੀਗੇ, ਸਿੱਖ ਪੰਥ ਦੇ ਸਾਹਮਣੇ, ਸਿੱਖ ਕੌਮ ਦੇ ਸਾਹਮਣੇ ਆਣੇ ਚਾਹੀਦੇ। ਪਹਿਲਾ ਕਦਮ ਇਹ ਪੂਰਾ ਹੋ ਗਿਆ ਕਿ ਗੁਨਾਹ ਮੰਨ ਲਏ। ਹੁਣ ਅਗਲੇ ਕਦਮ ਤਾਂ ਹਜੇ ਬਹੁਤ ਖਤਰਨਾਕ ਨੇ, ਜਿਨ੍ਹਾਂ ਦੇ ਉੱਤੇ ਜਵਾਬ ਦੇਣੇ ਪੈਣੇ ਆ। ਅਫੈਂਸਿਸ ਹੈ ਜਾਂ ਲੋਕਾਂ ਦੇ ਜਿਹੜੇ ਅੰਦਰ ਇਮੋਸ਼ਨਲ ਸੈਂਟੀਮੈਂਟਸ ਹੈ, ਉਹਦਾ ਜਵਾਬ ਤਾਂ ਦੇਣਾ ਪੈਣਾ। ਸੁਖਬੀਰ ਸਿੰਘ ਬਾਦਲ ਦੀ ਸਰਕਾਰ 'ਚ ਕੇਸ ਵਾਪਸ ਕਿਉਂ ਲਿੱਤਾ ਗਿਆ? ਜਿਸ ਨੇ ਪਰਚਾ ਦਰਜ ਕਰਾਇਆ ਰਜਿੰਦਰ ਸਿੰਘ ਨੇ, ਉਹ ਕਹਿੰਦਾ ਯਾਰ ਜਿਹੜਾ ਇਹਨਾਂ ਨੇ ਕਹਿਤਾ ਬਈ ਮੈਂ ਕੇਸ ਵਾਪਸ ਲੈਣਾ, ਮੇਰੇ ਸਾਈਨ ਹੀ ਹੈ ਨਹੀਂ। ਕੋਰਟ ਦੇ ਵਿੱਚ ਕੇਸ ਖਾਰਜ ਕਰਨ ਦੀ ਐਪਲੀਕੇਸ਼ਨ ਜਾਂਦੀ ਹੈ, ਪੰਥਕ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਦੀ ਸਰਕਾਰ 'ਚ ਜਾਂਦੀ ਹੈ, ਤੇ ਕੰਪਲੇਂਟੈਂਟ ਰਜਿੰਦਰ ਸਿੰਘ ਕਹਿੰਦਾ ਮੈਂ ਤਾਂ ਪਰਚਾ ਦਰਜ ਵਾਪਸ ਲੈਣ ਲਈ ਸਾਈਨ ਹੀ ਕਿਤੇ ਨਹੀਂ ਕੀਤੇ। ਫਿਰ ਇਸ ਦਾ ਮਤਲਬ ਪੁਲਿਸ ਦੇ ਅਫਸਰਾਂ ਨੇ ਆਪ ਸਾਈਨ ਕੀਤੇ। ਉਹਨੇ ਕਿਤੇ ਚਿੱਠੀ 'ਚ ਮਾਫੀ ਨਹੀਂ ਮੰਗੀ। ਸ਼ਮਾ ਦਾ ਪ੍ਰਾਰਥੀ ਤੋਂ ਬਾਅਦ ਸਿਗਨੇਚਰ ਹੁੰਦੇ ਆ। ਪਹਿਲੀ ਕਲਾਸ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਕਿ ਸਿਗਨੇਚਰ ਕਿੱਥੇ ਕਰਨੇ ਆ, ਤੇ ਰਾਮ ਰਹੀਮ ਨੇ ਸਿਗਨੇਚਰ ਉੱਪਰ ਕਰਤੇ। ਫਿਰ ਜਦ ਚਿੱਠੀ ਹਿੰਦੀ 'ਚ ਸੀ, ਉਹਨੂੰ ਪੰਜਾਬੀ 'ਚ ਕਿਹਨੇ ਬਣਾਇਆ? ਉਹ ਗੁਨਾਹਗਾਰ ਨਹੀਂ ਹੈਗਾ? ਜਿੰਨੇ ਬਾਬਾ ਰਾਮ ਰਹੀਮ ਦੇ ਡੇਰੇ ਤੋਂ ਵੋਟਾਂ ਲਈਆਂ, ਜਿਹੜਾ ਕੈਂਡੀਡੇਟ ਜਿੱਤਿਆ, ਉਹ ਗੁਨਾਹਗਾਰ ਨਹੀਂ ਹੈਗਾ? ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ। ਤੀਜੀ ਪੀੜ੍ਹੀ ਹੈ ਰਾਹੁਲ ਗਾਂਧੀ, ਉਹਦਾ ਗੁਨਾਹ ਹੈ ਜਾਂ ਨਹੀਂ? ਉਦੋਂ ਬੱਚਾ ਹੋਏਗਾ ਛੋਟਾ, ਮੈਨੂੰ ਲੱਗਦਾ 1984 ਚ, ਲੇਕਿਨ ਅੱਜ ਵੀ ਸਿੱਖ ਕੌਮ ਉਹਨੂੰ ਮਾਫ ਕਰਨ ਲਈ ਤਿਆਰ ਨਹੀਂ ਹੈ। ਤੇ ਜਿਹੜੇ ਬੰਦੇ ਸਾਕਸ਼ਾਤ ਸਾਹਮਣੇ ਨੇ, ਜਿਨ੍ਹਾਂ ਦੀ ਸ਼ਮੂਲੀਅਤ ਹੈ, ਉਹਨਾਂ ਦੇ ਨਾਮ ਤਾਂ ਸਾਹਮਣੇ ਆਣੇ ਚਾਹੀਦੇ ਨਾ। ਅਸੀਂ 1984 ਦੇ ਦੰਗਿਆਂ ਦੇ ਜ਼ਿੰਮੇਦਾਰ ਗਾਂਧੀ ਪਰਿਵਾਰ ਨੂੰ ਕਹਿੰਦੇ ਹਾਂ ਸਾਰੇ। ਗਾਂਧੀ ਪਰਿਵਾਰ ਨੇ ਆਪ ਆ ਕੇ ਦੰਗੇ ਨਹੀਂ ਕੀਤੇ, ਲੇਕਿਨ ਕਰਵਾਏ। ਜਿਨ੍ਹਾਂ ਨੇ ਪਰਦੇ ਪਿੱਛੇ ਰਹਿ ਕੇ ਇਹਦੀ ਪੂਰੀ ਵਿਉਂਤਬੰਦੀ ਰਚੀ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਅਸੀਂ ਉਹਨਾਂ ਨੂੰ ਗੁਨਾਹਗਾਰ ਨਹੀਂ ਮੰਨਦੇ। ਫਿਰ ਲੋਕ ਇਸ ਤੋਂ ਖੁਸ਼ ਨੇ ਕਿ ਸੁਖਬੀਰ ਬਾਦਲ ਨੇ ਆਪਣੀ ਗਲਤੀ ਮੰਨ ਲਈ, ਲੇਕਿਨ ਨਾਲ ਕਹਿੰਦੇ ਵੀ ਯਾਰ ਇਹਦੇ ਨਾਲ ਫਾਈਲ ਬੰਦ ਨਹੀਂ ਹੋਣੀ ਚਾਹੀਦੀ, ਸਾਰੇ ਚਿਹਰੇ ਨੰਗੇ ਹੋਣੇ ਚਾਹੀਦੇ ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ।
ਸੁਖਬੀਰ ਸਿੰਘ ਬਾਦਲ ਦੀ ਅੱਜ ਉਹ ਚਿੱਠੀ ਜਨਤਕ ਹੋ ਗਈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਸਾਹਮਣੇ ਅਜੇ ਬੰਦ ਪਈ ਹੋਈ ਸੀ, ਪਰ ਉਸ ਚਿੱਠੀ ਦੇ ਬਾਹਰ ਆਉਣ ਦੇ ਨਾਲ ਵੱਡਾ ਖਿਲਾਰ ਪੈਂਦਾ ਨਜ਼ਰ ਆ ਰਿਹਾ ਹੈ ਸਿਆਸਤ ਦੇ ਵਿੱਚ। ਸੁਖਬੀਰ ਸਿੰਘ ਬਾਦਲ ਨੇ ਉਸ ਚਿੱਠੀ ਦੇ ਵਿੱਚ ਇੱਕ ਲਾਈਨ ਲਿਖ ਦਿੱਤੀ ਹੈ ਕਿ ਅੱਜ ਤੱਕ ਸਰਕਾਰ ਦੇ ਵੱਲੋਂ ਜਾਂ ਪਾਰਟੀ ਦੇ ਵੱਲੋਂ ਜੇ ਕੁਝ ਹੋਇਆ ਉਹ ਮੈਂ ਆਪਣੀ ਝੋਲੀ ਪਾਉਣਾ, ਯਾਨੀ ਕਿ ਸਿੱਧੇ ਅਸਿੱਧੇ ਜ਼ਿੰਮੇਵਾਰੀ ਚੱਕ ਲਈ ਗਈ ਕਿ ਜੇ ਕੁਝ ਹੋਇਆ ਤੇ ਉਹ ਮੈਂ ਸਵੀਕਾਰ ਕਰਦਾ। ਤੇ ਅੱਗੇ ਲਿਖਦੇ ਨੇ ਕਿ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਸਜ਼ਾ ਜਾਂ ਜੋ ਹੁਕਮ ਸੁਣਾਇਆ ਜਾਵੇਗਾ ਉਹ ਇਨ ਬਿਨ ਪ੍ਰਵਾਨ ਹੋਵੇਗਾ। ਹੁਣ ਇਸ ਦੇ ਕੀ ਮਾਇਨੇ ਨੇ ਸਿਆਸਤ ਵਿੱਚ, ਸੁਖਬੀਰ ਬਾਦਲ ਪਰਸਨਲੀ ਕਿਸ ਤਰ੍ਹਾਂ ਇਹਨਾਂ ਨਾਲ ਡੀਲ ਕਰਨਗੇ, ਕੀ ਕੁਝ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਸੰਦਰਭ 'ਚ ਸਾਹਮਣੇ ਆਉਂਦਾ, ਇਹਦੇ ਤੇ ਸਵਾਲ ਖੜੇ ਹੋ ਰਹੇ ਨੇ, ਖਾਸ ਕਰਕੇ ਇਸ ਚਿੱਠੀ ਨੂੰ ਲੈ ਕੇ, ਕਿਉਂਕਿ ਜਨਤਕ ਤੌਰ ਤੇ ਪਹਿਲੀ ਵਾਰ ਇਹ ਮੁਆਫੀਨਾਮਾ ਜਿਹੜਾ ਉਹ ਸਾਹਮਣੇ ਆਇਆ, ਜਿਸ ਦੇ ਵਿੱਚ ਲਿਖਤੀ ਤੌਰ ਤੇ ਕਿਹਾ ਗਿਆ ਕਿ ਮੈਂ ਖਿਮਾ ਦਾ ਜਾਚਕ ਹਾਂ। ਖੈਰ, ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਿਸ ਤਰ੍ਹਾਂ ਇਸ ਚੀਜ਼ ਨੂੰ ਪਰਸੀਵ ਕਰਦੇ ਆ, ਕਿਸ ਤਰ੍ਹਾਂ ਸੋਚ ਰਹੇ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਿਸ ਚੀਜ਼ ਦੀ ਉਡੀਕ ਕੀਤੀ ਜਾ ਰਹੀ ਸੀ, ਚਿੱਠੀ ਜਨਤਕ ਹੋ ਗਈ। ਸੁਖਬੀਰ ਸਿੰਘ ਬਾਦਲ ਦੇ ਇੱਕ ਬਿਆਨ ਨੇ ਸਾਰੀ ਦੀ ਸਾਰੀ ਸਿਆਸਤ ਬਦਲ ਕੇ ਰੱਖ ਦਿੱਤੀ। ਪਿੱਛੇ 25 ਸਾਲਾਂ ਦਾ ਜਿਹੜਾ ਪਾਰਟੀ ਦਾ ਇਤਿਹਾਸ ਸੀਗਾ, ਉਹ ਸਾਰਾ ਘੁੰਮ ਗਿਆ।
ਨਹੀਂ ਦੇਖੋ ਯਾਰ, ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਅੱਜ ਜਿਹੜੀ ਚਿੱਠੀ ਜਨਤਕ ਹੋਈ ਆ, ਉਹ 'ਚ ਸੁਖਬੀਰ ਬਾਦਲ ਨੇ ਆਪਣਾ ਤੇ ਆਪਣੀ ਸਰਕਾਰ ਦਾ ਗੁਨਾਹ ਕਬੂਲ ਲਿਆ, ਬਈ ਸਾਡੇ ਕੋਲ ਗਲਤੀਆਂ ਹੋਈਆਂ, ਜੋ ਬਾਗੀ ਲੋਕਾਂ ਨੇ ਆ ਕੇ ਮੇਰੇ ਤੇ ਐਲੀਗੇਸ਼ਨ ਲਾਏ ਮੈਂ ਝੋਲੀ ਪਾਨਾ। ਇਹਦਾ ਮਤਲਬ ਮੰਨ ਲਿਆ, ਗਲਤੀਆਂ ਹੋਈਆਂ। ਲੇਕਿਨ ਕੀ ਉਹ ਗਲਤੀਆਂ ਜਿਹੜੀਆਂ ਉਹਦੇ 'ਚ ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਇਨਵੋਲਵ ਸੀਗੇ ਕਿ ਆਪਾਂ ਬਾਕੀ ਜਿਹੜੇ ਵਿੱਚ ਸ਼ਮੂਲੀਅਤ ਸੀ ਜਿਨ੍ਹਾਂ ਦੀ, ਉਹਨਾਂ ਨੂੰ ਛੱਡ ਦੇਣਾ ਚਾਹੀਦਾ? ਕੀ ਗੁਨਾਹ ਜਿਹੜੇ ਹੈਗੇ ਆ, ਉਹ ਕਿਹੜੇ ਕਿਹੜੇ ਗੁਨਾਹ ਸੀਗੇ, ਸਿੱਖ ਪੰਥ ਦੇ ਸਾਹਮਣੇ, ਸਿੱਖ ਕੌਮ ਦੇ ਸਾਹਮਣੇ ਆਣੇ ਚਾਹੀਦੇ ਆ। ਗੁਨਾਹ ਇੱਕ ਹੋਵੇ ਤਾਂ ਫੇਰ ਆ, ਗੁਨਾਹ ਤਾਂ ਹੈ ਹੀ ਬਹੁਤ ਹੈ। ਚਲੋ ਇਸ ਚੀਜ਼ ਦੀ ਤਾਂ ਮੈਂ ਸ਼ਲਾਘਾ ਕਰਦਾ ਕਿ ਸੁਖਬੀਰ ਬਾਦਲ ਨਿੰਮ ਕੇ ਸ਼੍ਰੀ ਅਕਾਲ ਤਖਤ ਸਾਹਿਬ ਗਏ ਨੇ, ਮਾਫੀ ਉਹਨਾਂ ਨੇ ਮੰਗ ਲਈ ਹੈ, ਲਿਖਤੀ ਮੰਗੀ ਹੈ ਕਿ ਮੈਂ ਗੁਨਾਹਗਾਰ ਹਾਂ, ਇਹੀ ਲਿਖਿਆ ਕਿ ਮੈਂ ਸਾਰੇ ਝੋਲੀ ਪਾਨਾ, ਇਹ ਜਿਹੜੇ ਇਹਨਾਂ ਨੇ ਕਹੇ ਆ ਮੈਂ ਉਹਦਾ ਜ਼ਿੰਮੇਦਾਰ ਹਾਂ। ਇਸ ਚੀਜ਼ ਨੂੰ ਮੰਨ ਲਿਆ ਕਿ ਹਾਂ। ਹੁਣ ਜਵਾਬ ਇੱਕ ਤਾਂ ਹੁੰਦਾ ਕਿ ਗੁਨਾਹ ਨੂੰ ਮੰਨਣਾ, ਪਹਿਲਾ ਕਦਮ ਇਹ ਪੂਰਾ ਹੋ ਗਿਆ ਕਿ ਗੁਨਾਹ ਮੰਨ ਲਏ। ਹੁਣ ਅਗਲੇ ਕਦਮ ਤਾਂ ਹਜੇ ਬਹੁਤ ਖਤਰਨਾਕ ਨੇ, ਜਿਨ੍ਹਾਂ ਦੇ ਉੱਤੇ ਜਵਾਬ ਦੇਣੇ ਪੈਣੇ ਆ। ਠੀਕ ਹੈ, ਸ਼੍ਰੀ ਅਕਾਲ ਤਖਤ ਸਾਹਿਬ ਇੱਕ ਕਾਨੂੰਨੀ ਨਹੀਂ ਲੇਕਿਨ ਸਿੱਖਾਂ ਦੀ ਸਰਵੋੱਚ ਸੰਸਥਾ, ਇੱਕ ਮਰਿਆਦਾ ਦੇ ਨਾਲ ਉਹ ਸੰਸਥਾ ਚੱਲਦੀ ਹੈ। ਜੋ ਉਹਨਾਂ ਨੇ ਸਜ਼ਾ ਦੇਣੀ ਹੈ, ਉਹ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰਿਆਂ ਨੂੰ ਪ੍ਰਵਾਨ ਵੀ ਹੋਣੀ ਹੈ ਔਰ ਸਿੱਖ ਕੌਮ ਨੂੰ ਉਹਦੇ ਪ੍ਰਤੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹੋਏ ਉਹਦੇ ਹੁਕਮਾਂ ਵੱਲ ਦੇਖਣਾ ਵੀ ਚਾਹੀਦਾ। ਲੇਕਿਨ ਇਹਦੇ ਨਾਲ ਜਿਹੜੇ ਕ੍ਰਿਮੀਨਲ ਅਫੈਂਸਿਸ ਹੈ ਜਾਂ ਲੋਕਾਂ ਦੇ ਜਿਹੜੇ ਅੰਦਰ ਇਮੋਸ਼ਨਲ ਸੈਂਟੀਮੈਂਟਸ ਹੈ, ਉਹਦਾ ਜਵਾਬ ਤਾਂ ਦੇਣਾ ਪੈਣਾ। ਸਾਹਿਬ ਸਿੰਘ ਜੀ, ਜਵਾਬ ਤਾਂ ਦੇਣਾ ਪੈਣਾ ਨਾ ਬਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ 'ਚ ਕੇਸ ਵਾਪਸ ਕਿਉਂ ਲਿੱਤਾ ਗਿਆ? ਜਿਸ ਨੇ ਪਰਚਾ ਦਰਜ ਕਰਾਇਆ ਰਜਿੰਦਰ ਸਿੰਘ ਨੇ, ਉਹ ਕਹਿੰਦਾ ਯਾਰ ਜਿਹੜਾ ਇਹਨਾਂ ਨੇ ਕਹਿਤਾ ਬਈ ਮੈਂ ਕੇਸ ਵਾਪਸ ਲੈਣਾ, ਮੇਰੇ ਸਾਈਨ ਹੀ ਹੈ ਨਹੀਂ। ਕਿਹੜੇ ਪੁਲਿਸ ਅਫਸਰਾਂ ਨੇ ਕੇਸ ਵਾਪਸ ਲੈਣ ਲਈ ਕੋਰਟ ਦੇ ਵਿੱਚ ਜਾਅਲੀ ਉਹਦੇ ਰਜਿੰਦਰ ਸਿੰਘ ਦੇ ਸਿਗਨੇਚਰ ਕਰਕੇ ਫਾਈਲ ਭੇਜੀ ਤੇ ਫਾਈਲ ਅਪਰੂਵ ਕਰਾਈ। ਬਾਬਾ ਰਾਮ ਰਹੀਮ ਨੂੰ ਮਾਫੀ ਦੇਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਚੋਂ ਕਿਹੜੇ ਪੁਲਿਸ ਅਫਸਰ ਸਨ ਜਿਨ੍ਹਾਂ ਨੇ ਉਸ ਫਾਈਲ ਦੇ ਉੱਤੇ ਸਾਈਨ ਕੀਤੇ? ਰਜਿੰਦਰ ਸਿੰਘ ਜਿਹੜਾ ਕੰਪਲੇਂਟੈਂਟ ਆ, ਉਹ ਕਹਿੰਦਾ ਮੇਰੇ ਸਿਗਨੇਚਰ ਨਹੀਂ ਹੈਗੇ। ਜਿਨ੍ਹਾਂ ਨੇ ਉਹ ਸਿਗਨੇਚਰ ਕੀਤੇ ਹੈ, ਉਹਨਾਂ ਤੇ ਅਪਰਾਧਕ, ਜਿਹਨੂੰ ਕ੍ਰਿਮੀਨਲ ਇੰਗਲਿਸ਼ ਵਰਡ ਕਹਿੰਦੇ, ਉਹ ਪਰਚਾ ਦਰਜ ਹੋਊਗਾ। ਉਹਦੇ 'ਚ ਪਿੱਛੋਂ ਕਿੰਨਾਂ ਦੇ ਆਰਡਰ ਸੀਗੇ, ਕੀ ਗੱਲ ਸੀਗੀ, ਉਹ ਸਾਰੇ ਕਨਸਪੀਰੇਸੀ ਚ ਆਉਣਗੇ। ਇਹ ਕ੍ਰਾਈਮ ਤਾਂ ਬਣਦਾ ਹੈ ਨਾ। ਇਸ ਦਾ ਮਤਲਬ ਕਿ ਰਾਮ ਰਹੀਮ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਨਕਲ ਕੀਤੀ ਕਰਕੇ ਪਰਚਾ ਦਰਜ ਹੋਇਆ, ਪੁਲਿਸ ਵੱਲੋਂ ਕੋਲੋਂ ਕੋਰਟ ਦੇ ਵਿੱਚ ਕੇਸ ਖਾਰਜ ਕਰਨ ਦੀ ਐਪਲੀਕੇਸ਼ਨ ਜਾਂਦੀ ਹੈ, ਪੰਥਕ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਦੀ ਸਰਕਾਰ 'ਚ ਜਾਂਦੀ ਹੈ ਤੇ ਕੰਪਲੇਂਟੈਂਟ ਰਜਿੰਦਰ ਸਿੰਘ ਕਹਿੰਦਾ ਮੈਂ ਤਾਂ ਪਰਚਾ ਦਰਜ ਵਾਪਸ ਲੈਣ ਲਈ ਸਾਈਨ ਹੀ ਕਿਤੇ ਨਹੀਂ ਕੀਤੇ। ਫਿਰ ਇਸ ਦਾ ਮਤਲਬ ਪੁਲਿਸ ਦੇ ਅਫਸਰਾਂ ਨੇ ਆਪ ਸਾਈਨ ਕੀਤੇ। ਪਹਿਲੀ ਲਾਈਨ। ਗਿਆਨੀ ਗੁਰਬਖਸ਼ ਸਿੰਘ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹ ਮਾਫੀ ਜਿਹੜੀ ਦਿੱਤੀ ਗਈ ਆ ਉਹਦੇ ਵਿੱਚ ਉਹ ਸ਼ਾਮਲ ਸੀਗੇ ਜਦੋਂ ਰਾਮ ਰਹੀਮ ਨੂੰ ਮਾਫ ਕੀਤਾ ਗਿਆ। ਉਹ ਕਹਿੰਦੇ ਆ ਬਈ ਸਾਨੂੰ ਇਸ ਮਾਫੀ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਘਰੇ ਬੁਲਾਇਆ ਸੀ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨਾਲ ਇਹ ਤੇ ਨਾਲ ਕੁਝ ਇੱਕ ਸੱਜਣ ਹੋਰ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੋਠੀ ਗਏ। ਉੱਥੇ ਹਿੰਦੀ ਵਿੱਚ ਰਾਮ ਰਹੀਮ ਦਾ ਇੱਕ ਪੱਤਰ ਪੜ੍ਹ ਕੇ ਸੁਣਾਇਆ ਗਿਆ, ਜਿਹਦੇ 'ਚ ਉਹਨੇ ਕਿਤੇ ਮਾਫੀ ਨਹੀਂ ਮੰਗੀ ਸੀ ਤੇ ਨਾ ਮਾਫੀ ਦਾ ਵਰਡ ਸੀ। ਗਿਆਨੀ ਗੁਰਬਖਸ਼ ਸਿੰਘ ਔਰ ਗਿਆਨੀ ਗੁਰਬਚਨ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਕੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੂੰ ਘਰ ਬੁਲਾਉਣ ਦਾ ਅਧਿਕਾਰ ਹੈਗਾ? ਕੀ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਜਾਣਾ ਚਾਹੀਦਾ ਸੀ? ਤਖਤ ਛੱਡ ਕੇ ਸਰਕਾਰ ਦੇ ਦੁਆਰੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੂੰ ਜਾਣਾ ਚਾਹੀਦਾ ਸੀ? ਔਰ ਉਹ ਕਿਉਂਕਿ ਉਹਦੇ 'ਚ ਗਵਾਹ ਹੈ ਗਿਆਨੀ ਗੁਰਬਖਸ਼ ਸਿੰਘ ਹੋਰੀ, ਉਹਨਾਂ ਦੀਆਂ ਸਟੇਟਮੈਂਟ ਹੈਗੀਆਂ, ਚਿੱਠੀ ਪੜ੍ਹ ਕੇ ਸੁਣਾਈ ਗਈ, ਫਿਰ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਉਹਨੂੰ ਮਾਫ ਕਰ ਦਿੱਤਾ। ਕਿਤੇ ਮਾਫੀ ਦਾ ਅਲਫਾਜ਼ ਨਹੀਂ ਸੀ। ਜਿਨ੍ਹਾਂ ਨੇ ਉਸ ਮਾਫੀ ਨੂੰ ਸਪੋਰਟ ਕੀਤੀ, ਜਿਨ੍ਹਾਂ ਨੇ ਮਾਫ ਕੀਤਾ, ਉਹ ਗੁਨਾਹਗਾਰ ਨਹੀਂ ਹੈਗੇ? ਗਲਤੀ ਮੰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿ ਇਹ ਗਲਤੀ ਹੋਈ ਹੈ, ਫਿਰ ਉਹ ਗੁਨਾਹਗਾਰ ਨਹੀਂ ਹੈਗੇ? ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜ਼ਿੰਮੇਦਾਰ ਨਹੀਂ ਹੈਗੇ?
ਦੂਜੀ ਗੱਲ, ਤੀਜੀ ਗੱਲ, ਉਹ ਚਿੱਠੀ ਬਾਬਾ ਰਾਮ ਰਹੀਮ ਦੀ ਪੰਜਾਬੀ ਵਿੱਚ ਕੀਤੀ ਗਈ ਟਾਈਪਰਾਈਟਰ ਤੇ। ਤੁਹਾਨੂੰ ਪਤਾ, ਤੁਸੀਂ ਉਹ ਚਿੱਠੀ ਨੂੰ ਧਿਆਨ ਨਾਲ ਜੇ ਉਹਦੀ ਘੋਖ ਕਰੋ, ਜਿੱਥੇ ਸਿਗਨੇਚਰ ਰਾਮ ਰਹੀਮ ਨੂੰ ਕਰਨੇ ਚਾਹੀਦੇ ਸੀ, ਉਹਨੇ ਉੱਪਰ ਕਰ ਦਿੱਤੇ। ਆਪਾਂ ਕਿਤੇ ਲਿਖਦੇ ਹਾਂ ਸ਼ਮਾ ਦਾ ਪ੍ਰਾਰਥੀ, ਪੂਰੀ ਪੱਤਰ ਦੇ ਵਿੱਚ ਪੰਜਾਬੀ 'ਚ ਕਿਤੇ ਸ਼ਮਾ ਦਾ ਪ੍ਰਾਰਥੀ ਨਹੀਂ ਹੈ। ਉਹ ਸ਼ਮਾ ਦਾ ਪ੍ਰਾਰਥੀ ਜਦੋਂ ਅਸੀਂ ਥੱਲੇ ਲਿਖਿਆ ਉਹਨੇ ਸ਼ਮਾ ਦਾ ਪ੍ਰਾਰਥੀ, ਉਹਨੇ ਕਿਤੇ ਚਿੱਠੀ 'ਚ ਮਾਫੀ ਨਹੀਂ ਮੰਗੀ। ਸ਼ਮਾ ਦਾ ਪ੍ਰਾਰਥੀ ਤੋਂ ਬਾਅਦ ਸਿਗਨੇਚਰ ਹੁੰਦੇ ਆ। ਅਸੀਂ ਪਹਿਲੀ ਕਲਾਸ ਦੇ ਵਿੱਚ ਸਾਨੂੰ ਸਿਖਾਇਆ ਜਾਂਦਾ ਕਿ ਸਿਗਨੇਚਰ ਕਿੱਥੇ ਕਰਨੇ ਆ, ਤੇ ਰਾਮ ਰਹੀਮ ਨੇ ਸਿਗਨੇਚਰ ਉੱਪਰ ਕਰਤੇ ਪੰਜਾਬੀ ਦੇ ਵਿੱਚ, ਪੰਜਾਬੀ ਦੀ ਚਿੱਠੀ ਦੇ ਉੱਤੇ ਇਹਦਾ ਮਤਲਬ ਉਹ ਚਿੱਠੀ ਤਿਆਰ ਕੀਤੀ ਗਈ ਹੈ। ਜਸਟਿਸ ਰਣਜੀਤ ਸਿੰਘ ਦਾ ਜਿਹੜਾ ਕਮਿਸ਼ਨ ਹੈ, ਉਹਦੇ 'ਚ ਚਿੱਠੀ ਦਾ ਜ਼ਿਕਰ ਹੈ ਬਈ ਇਹ ਚਿੱਠੀ ਸਹੀ ਨਹੀਂ ਹੈ, ਇਹਦੇ ਵਿੱਚ ਸਿਗਨੇਚਰ ਇੱਥੇ ਕਰ ਹੀ ਕੋਈ ਨਹੀਂ ਸਕਦਾ ਸਿਗਨੇਚਰ ਜਿੱਥੇ ਉਹਨੇ ਕਰਤੇ। ਯਾਨੀ ਪਹਿਲਾਂ ਸਿਗਨੇਚਰ ਕੀਤੇ, ਫਿਰ ਸ਼ਮਾ ਦਾ ਪ੍ਰਾਰਥੀ ਲਿਖਿਆ, ਜਦ ਕਿ ਸ਼ਮਾ ਦੇ ਪ੍ਰਾਰਥੀ ਤੋਂ ਬਾਅਦ ਆਣੇ। ਫਿਰ ਜਦ ਚਿੱਠੀ ਹਿੰਦੀ 'ਚ ਸੀ, ਉਹਨੂੰ ਪੰਜਾਬੀ 'ਚ ਕਿਹਨੇ ਬਣਾਇਆ? ਉਹ ਗੁਨਾਹਗਾਰ ਨਹੀਂ ਹੈਗਾ? ਉਹ ਇੱਦਾਂ ਨਹੀਂ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸਜ਼ਾ ਦੇਤੀ, ਲੇਕਿਨ ਸਿੱਖ ਪੰਥ ਦੇ ਅੱਗੇ ਬਾਕੀ ਲੋਕ ਵੀ ਤਾਂ ਆਉਣੇ ਚਾਹੀਦੇ ਆ ਜਿਹਨੇ ਉਹ ਚਿੱਠੀ ਪੰਜਾਬੀ 'ਚ ਟਰਾਂਸਲੇਟ ਕੀਤੀ। ਜਿਹੜਾ ਉਹ ਚਿੱਠੀ ਨੂੰ ਲੈ ਕੇ ਟਰਾਂਸਲੇਟ ਕਰਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਗਿਆ ਬਈ ਰਾਮ ਰਹੀਮ ਨੂੰ ਮਾਫ ਕਰਨਾ, ਉਹ ਗੁਨਾਹਗਾਰ ਨਹੀਂ ਹੈਗਾ? ਉਹਦਾ ਨਾਮ ਕੀ ਹੈ? ਜਨਤਕ ਕਰੋ, ਸਾਹਮਣੇ ਲਿਆਓ, ਉਹਦਾ ਨਾਮ ਕੀ ਹੈ, ਉਹ ਕਿਹੜੇ ਸੱਜਣ ਸੀਗੇ? ਕਿਉਂਕਿ SGPC ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜਾ ਮਾਫੀਨਾਮਾ ਲੈ ਕੇ ਜਾਂਦਾ, ਉਹਦਾ ਬਕਾਇਦਾ ਰਿਕਾਰਡ ਦਰਜ ਹੁੰਦਾ, ਉਹਦੀ ਫੋਟੋ ਲੱਗਦੀ ਹੈ, ਫਲਾਣਾ ਬੰਦਾ ਮਾਫੀਨਾਮਾ ਲੈ ਕੇ ਆਇਆ। ਔਰ ਬਕਾਇਦਾ ਉਸ ਗਿਆਨੀ ਜੈਲ ਸਿੰਘ ਦੀ ਮੈਂ ਤੁਹਾਨੂੰ ਗੱਲ ਦੱਸਦਾ, ਰਾਸ਼ਟਰਪਤੀ ਸੀਗੇ, ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਤਲਬ ਕਰ ਲਿਆ ਔਰ ਉਹਨਾਂ ਨੇ ਆਪਣਾ ਸਪਸ਼ਟੀਕਰਨ ਭੇਜਿਆ। ਜਿਹੜਾ ਸਪਸ਼ਟੀਕਰਨ ਉਹਨਾਂ ਨੇ ਭੇਜਿਆ ਕਿ ਮੈਂ ਇੱਕ ਰਾਸ਼ਟਰਪਤੀ ਦੀ ਪੋਸਟ 'ਤੇ ਹਾਂ, ਮੈਂ ਉਸ ਪਦ 'ਤੇ ਰਹਿੰਦੇ ਹੋਏ ਤੁਹਾਡੇ ਕੋਲ ਇੱਥੇ ਨਹੀਂ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋ ਸਕਦਾ। ਤੇ ਉਹ ਜਿਹੜਾ ਸਪਸ਼ਟੀਕਰਨ ਲੈ ਕੇ ਗਿਆ, ਉਹਦਾ ਜ਼ਿਕਰ ਹੈ ਕੌਣ ਲੈ ਕੇ ਆਇਆ, ਕਿੰਨੇ ਵਜੇ ਆਇਆ ਤੇ ਕੌਣ ਆਇਆ। ਜਦੋਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਦੇ ਪਦ ਤੋਂ ਹਟਿਆ, ਉਹ ਜਾ ਕੇ ਉਹਨੇ ਪੇਸ਼ ਹੋਇਆ ਅਕਾਲ ਤਖਤ ਸਾਹਿਬ ਜਾ ਕੇ। ਸੋ ਕਹਿਣ ਦਾ ਮੇਰਾ ਮਕਸਦ ਹੈਗਾ, ਜਿਹੜਾ ਲੈ ਕੇ ਗਿਆ ਉਹਦਾ ਨਾਮ ਤਾਂ ਆਣਾ ਹੀ ਹੈ ਨਾ ਅੱਗੇ, ਲੈ ਕੇ ਆਓ, ਉਹਦਾ ਨਾਮ ਕੀ ਹੈ? ਗੁਨਾਹ ਤਾਂ ਹੋ ਗਿਆ, ਮੰਨ ਲਿਆ, ਸੁਣੋ ਅੱਗੋਂ ਗੱਲ ਸੁਣ ਲਓ, ਇਹ ਵੀ ਤਾਂ ਦੱਸਣਾ ਪੈਣਾ ਨਾ ਬਈ ਜਿਹੜੀਆਂ ਗੱਲਾਂ ਕਰਦੇ ਨੇ ਕਿ ਵੋਟਾਂ ਦੇ ਵਿੱਚ ਡੀਲ ਹੋਈ ਆ, ਜਿੰਨੇ ਬਾਬਾ ਰਾਮ ਰਹੀਮ ਦੇ ਡੇਰੇ ਤੋਂ ਵੋਟਾਂ ਲਈਆਂ, ਜਿਹੜਾ ਕੈਂਡੀਡੇਟ ਜਿੱਤਿਆ ਉਹ ਗੁਨਾਹਗਾਰ ਨਹੀਂ ਹੈਗਾ? ਸ਼੍ਰੀ ਅਕਾਲ ਤਖਤ ਸਾਹਿਬ ਨੇ ਤੁਹਾਨੂੰ ਪੰਥ ਚੋਂ ਛੇਕਿਆ, ਉਹਦੇ 'ਚ ਲਿਖਿਆ ਕਿ ਤੁਸੀਂ ਰੋਟੀ ਬੋਟੀ ਇਹਦੇ ਨਾਲ ਸਾਂਝੀ ਨਹੀਂ ਕਰ ਸਕਦੇ, ਫਿਰ ਤੁਸੀਂ ਵੋਟਾਂ ਲਿੱਤੀਆਂ, ਉਹ ਗੁਨਾਹਗਾਰ ਨਹੀਂ ਹੈਗਾ? ਉਹਦਾ ਨਾਮ ਕੀ ਹੈ ਜਿਹਨੇ ਵੋਟਾਂ ਮੰਗੀਆਂ ਤੇ ਜਿੱਤਿਆ? ਜਿਹੜੀਆਂ ਵੋਟਾਂ ਦੀ ਡੀਲ ਹੋਈ ਹੈ ਉਹਦਾ ਕੌਣ ਸੀਗਾ ਵਿੱਚ, ਉਹਨੂੰ ਅੱਗੇ ਲੈ ਕੇ ਆਓ।
ਉਹਦਾ ਨਾਮ ਵੀ ਲੈ ਕੇ ਆਓ। ਸੋ ਇਹ ਨਾ ਹੁਣ ਅੱਗੇ ਨਾ ਕੜੀਆਂ ਤੇ ਕੜੀਆਂ ਤੁਰਦੀਆਂ ਜਾਣੀਆਂ। ਇਹ ਤਾਂ ਹਜੇ ਮੈਂ ਇੱਕ ਰਾਮ ਰਹੀਮ ਦੇ ਵਿਖੇ ਤੇ ਗੱਲ ਕਰ ਰਿਹਾ। ਮੰਨ ਲਓ ਜੇ ਪੈਟਰੋਲ ਪੰਪ ਅਲਾਟ ਹੋਇਆ ਬਾਬੇ ਰਾਮ ਰਹੀਮ ਦੇ ਦਮਾਦ ਨੂੰ, ਕੇਸ ਖਾਰਜ ਹੋਣ ਦਾ ਗਿਫਟ ਦਿੱਤਾ ਗਿਆ, ਉਹਦੇ ਰਿਸ਼ਤੇਦਾਰਾਂ ਨੂੰ ਪੈਟਰੋਲ ਪੰਪ ਦਿੱਤਾ ਗਿਆ ਜਲੰਧਰ 'ਚ, ਕਿਹੜੇ ਅਕਾਲੀ ਦਲ ਦੇ ਲੀਡਰਾਂ ਨੇ ਉਹਦੀ ਸਿਫਾਰਿਸ਼ ਕੀਤੀ, ਕਿਹਨੇ ਉਹਦੀ ਫਾਈਲ ਤੇ ਸਾਈਨ ਕੀਤੇ, ਉਹ ਗੁਨਾਹਗਾਰ ਨਹੀਂ ਹੈਗੇ? ਜਦੋਂ ਉਸ ਰਾਮ ਰਹੀਮ ਨਾਲ ਅਕਾਲ ਤਖਤ ਸਾਹਿਬ ਨੇ ਕਿਹਾ ਇਹਦੀ ਰੋਟੀ ਬੋਟੀ ਸਾਂਝੀ ਨਹੀਂ ਕਰਨੀ, ਇਹਨੂੰ ਪੰਥ ਚੋਂ ਛੇਕਿਆ, ਫਿਰ ਉਹ ਜ਼ਿੰਮੇਦਾਰ ਨਹੀਂ ਹੈਗੇ? ਜਿਨ੍ਹਾਂ ਨੇ ਉਹਦੀ ਫਾਈਲ ਸਾਈਨ ਕੀਤੀ ਹੈ ਤੇ ਜਿਨ੍ਹਾਂ ਨੇ ਉਹਦੀ ਸਿਫਾਰਿਸ਼ ਕੀਤੀ ਹੈ ਤੇ ਉਹਦੇ ਬਦਲੇ ਜਿਨ੍ਹਾਂ ਨੇ ਵੋਟਾਂ ਲਿੱਤੀਆਂ, ਉਹ ਜ਼ਿੰਮੇਦਾਰ ਨਹੀਂ ਹੈਗੇ? ਉਹਦਾ ਨਾਮ ਵੀ ਦੱਸਣਾ ਪਏਗਾ। ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਹੁਕਮ ਕਰਨ ਉਹ ਸਭ ਨੂੰ ਲਾਗੂ ਹੈ, ਲੇਕਿਨ ਇਹ ਜਿਹੜੇ ਸਵਾਲ ਨੇ ਇਹ ਦੱਬੇ ਜਾਣਗੇ। ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹਦਾ ਵੀ ਨਾਮ ਸਾਰਿਆਂ ਦਾ ਅੱਗੇ ਕਰ ਦੇਣਾ ਚਾਹੀਦਾ। ਫਿਰ ਇਹ ਤਾਂ ਚਲੋ ਹੋ ਗਿਆ, ਇਹ ਵੀ ਦੱਸਣਾ ਪਏਗਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਫੇਕ ਐਨਕਾਊਂਟਰ 'ਚ ਮਾਰਿਆ ਗਿਆ। 96 97 ਦੇ ਵਿੱਚ ਬੀਪੀ ਤਿਵਾੜੀ ਦੀ ਰਿਪੋਰਟ ਆ ਗਈ ਬਈ ਇਹ ਇਹਨਾਂ ਜਿਹੜਾ ਵਾ ਫੇਕ ਐਨਕਾਊਂਟਰ ਕਰਕੇ ਇਹਨਾਂ ਨੂੰ ਮਾਰ ਕੇ ਇਹਨਾਂ ਨੂੰ ਕੋਹੇ ਕਰਕੇ ਦਰਿਆ 'ਚ ਸੁੱਟਿਆ ਗਿਆ। ਉਹ ਕਿਹੜੇ ਅਫਸਰਾਂ ਨੇ ਉਹਦੀ ਫਾਈਲ ਨੂੰ ਦਬਾਇਆ, ਕਿਹੜੇ ਅਫਸਰ ਉਹਦੇ ਗੁਨਾਹਗਾਰ ਨੇ, ਅੱਜ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ? ਤਿੰਨ ਵਾਰ ਸਰਕਾਰ ਰਹੀ ਅਕਾਲੀ ਦਲ ਦੀ, ਕਿਹਦੇ ਕੋਲ ਹੋਮ ਮਿਨਿਸਟਰੀ ਰਹੀ, ਉਹ ਜਵਾਬਦੇਹ ਨਹੀਂ ਹੈਗੇ? ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਮਰਡਰ ਹੋਇਆ, ਪੁਲਿਸ ਦੇ ਵਿੱਚ ਹੋਇਆ, ਪੁਲਿਸ ਇੱਕ ਏਡੀਜੀਪੀ ਰੈਂਕ ਦਾ ਅਫਸਰ ਕਹਿੰਦਾ ਪਿਆ ਬਈ ਫੇਕ ਹੋਇਆ, ਤੇ ਉਹ ਗੁਨਾਹਗਾਰ ਨਹੀਂ ਹੈਗੇ? ਉਹਨਾਂ ਨੇ ਕਿਹੜਾ ਹੋਮ ਮਿਨਿਸਟਰ ਸੀ, ਕਿਹਦੇ ਕੋਲ ਪੁਲਿਸ ਵਿਭਾਗ ਸੀ, ਉਹਨੂੰ ਵੀ ਆ ਕੇ ਉਹਦਾ ਨਾਮ ਜਨਤਕ ਹੋਣਾ ਚਾਹੀਦਾ ਬਈ ਇਹਨੇ ਫਾਈਲ ਦਬਾਈ ਸੀ। ਠੀਕ ਹੈ ਨਾ? ਇਹ ਤੋਂ ਵੀ ਅੱਗੇ ਚੱਲ ਪੈਂਦੇ ਆ। ਕਿਹਨੇ ਕਿਹਾ ਸੀਗਾ ਬਈ ਤੁਸੀਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਓ? ਕਿਹਨੇ ਕਿਹਾ ਸੀਗਾ? ਕਿਹਦੇ ਕਹਿਣ ਤੇ ਡੀਜੀਪੀ ਸੁਮੇਧ ਸੈਣੀ ਲੱਗਾ? ਕਿਹਨੇ ਕਿਹਾ ਸੀਗਾ ਉਹਨੂੰ ਫਾਇਰਿੰਗ ਕਰੋ ਕੋਟਕਪੂਰਾ ਬਹਿਬਲ ਕਲਾਂ ਕਾਂਡ ਦੇ ਵਿੱਚ? ਉਹਨਾਂ ਦੇ ਨਾਮ ਲੈ ਕੇ ਆਓ ਅੱਗੇ। ਕਿਹਦੇ ਹੁਕਮਾਂ ਦੇ ਉੱਤੇ ਉਹ ਗੋਲੀ ਜਿਹੜੀਆਂ ਚੱਲੀਆਂ, ਕਿਹਦੇ ਹੁਕਮਾਂ ਦੇ ਉੱਤੇ ਕੋਟਕਪੂਰਾ ਗੋਲੀ ਕਾਂਡ 'ਚ ਜਿਹੜੇ ਘਾਇਲ ਹੋਏ ਐਮਐਲਆਰ ਨਹੀਂ ਕੱਟੀਆਂ ਦਿੱਤੀਆਂ ਗਈਆਂ ਹਸਪੀਟਲ ਦੇ ਵਿੱਚੋਂ, ਉਹਨਾਂ ਨੂੰ ਡਾਂਗਾਂ ਮਾਰ ਮਾਰ ਕੇ ਦੌੜਾਇਆ ਗਿਆ, ਉਹ ਨਾਮ ਤਾਂ ਲੈ ਕੇ ਆਓ ਸਾਹਮਣੇ। ਕਿਹਨੇ ਕਿਹਾ ਸੀ ਇਜ਼ਹਾਰ ਆਲਮ ਨੂੰ ਅਕਾਲੀ ਦਲ ਜੁਆਇਨ ਕਰਾਓ ਤੇ ਇਹਨਾਂ ਨੂੰ ਟਿਕਟ ਦਿਓ?
ਇਹਦੀ ਗੱਲ ਤਾਂ ਹੋਈ ਹੈ, ਕਹਿੰਦੇ ਸਿਫਾਰਿਸ਼ ਪਰਮਿੰਦਰ ਸਿੰਘ ਢੀਂਡਸਾ ਨੇ ਕੀਤੀ ਸੀ ਇਜ਼ਹਾਰ ਆਲਮ ਬਾਰੇ।
ਕੀਤੀ ਸੀ ਤੇ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਸਾਹਮਣੇ ਲਿਆਓ, ਖੜਾ ਕਰੋ ਕਟਹਿਰੇ 'ਚ। ਉਹ ਸਜ਼ਾ ਦਾ ਹੱਕਦਾਰ ਨਹੀਂ ਹੈ? ਜਿਨ੍ਹਾਂ ਨੇ ਸਿੱਖਾਂ ਦੇ, ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਨੇ ਫੇਕ ਐਨਕਾਊਂਟਰ ਕਰਨ ਦੇ, ਸਿੱਖੀ ਦਾ ਘਾਣ ਕਰਨ ਤੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕਟਘਰੇ 'ਚ ਖੜੇ ਕਰੋਗੇ? ਯਾਰ ਇੱਕ ਮੈਨੂੰ ਗੱਲ ਦੱਸੋ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ, ਅੱਜ ਉਹਦੀ ਜਿਹੜੀ ਹੈ ਤੀਜੀ ਪੀੜ੍ਹੀ ਹੈ ਰਾਹੁਲ ਗਾਂਧੀ, ਅੱਜ ਵੀ ਲੋਕ ਉਹਨੂੰ ਮਾਫ ਕਰਨ ਨੂੰ ਤਿਆਰ ਨਹੀਂ ਹੈ। ਹਾਲਾਂਕਿ ਸ਼੍ਰੀ ਦਰਬਾਰ ਸਾਹਿਬ ਤੋਂ ਬੰਗਲਾ ਸਾਹਿਬ ਗੁਰਦੁਆਰੇ ਜਾ ਕੇ ਉਹ ਨੱਕ ਰਗੜਦਾ, ਮਾਫੀਆਂ ਮੰਗਦਾ।
ਉਹਦਾ ਗੁਨਾਹ ਹੈ ਜਾਂ ਨਹੀਂ, ਉਦੋਂ ਬੱਚਾ ਹੋਏਗਾ ਛੋਟਾ ਮੈਨੂੰ ਲੱਗਦਾ 1984 ਚ, ਲੇਕਿਨ ਅੱਜ ਵੀ ਸਿੱਖ ਕੌਮ ਉਹਨੂੰ ਮਾਫ ਕਰਨ ਲਈ ਤਿਆਰ ਨਹੀਂ ਹੈ। ਤੇ ਜਿਹੜੇ ਬੰਦੇ ਸਾਕਸ਼ਾਤ ਸਾਹਮਣੇ ਨੇ, ਜਿਨ੍ਹਾਂ ਦੀ ਸ਼ਮੂਲੀਅਤ ਹੈ, ਉਹਨਾਂ ਦੇ ਨਾਮ ਤਾਂ ਸਾਹਮਣੇ ਆਣੇ ਚਾਹੀਦੇ ਨਾ। ਇਹ ਤਾਂ ਫਿਰ ਇਹ ਹੋ ਗਿਆ ਵੀ ਠੀਕ ਹੈ ਯਾਰ, ਵੀ ਠੀਕ ਹੈ ਯਾਰ, ਸਾਰੇ ਗੁਨਾਹ ਕਬੂਲ ਲੈ, ਲੇਕਿਨ ਯਾਰ ਇਸ ਗੁਨਾਹਾਂ ਦੇ ਵਿੱਚ ਬਾਕੀ ਲੋਕ ਵੀ ਜ਼ਿੰਮੇਦਾਰ ਹੈ। ਪੁਲਿਸ ਦਾ ਕਾਨੂੰਨ ਕਹਿੰਦਾ ਕਿ 25 ਬੰਦਿਆਂ ਦੀ ਭੀੜ ਵਿੱਚੋਂ ਅਗਰ ਇੱਕ ਬੰਦਾ ਗੋਲੀ ਚਲਾਉਂਦਾ, ਸਾਹਮਣੇ ਵਾਲਾ ਮਰ ਜਾਂਦਾ, ਤੇ 25 ਦੇ 25 ਗੁਨਾਹਗਾਰ ਹੈ। 25 ਦੇ ਉੱਤੇ 302 ਦਾ ਪਰਚਾ ਦਰਜ ਹੁੰਦਾ ਮਰਡਰ ਦਾ। ਇਹ ਨਹੀਂ ਹੈਗਾ 24 ਤੇ ਹੋਊਗਾ ਜਾਂ ਇੱਕ ਗੋਲੀ ਚਲਾਉਣ ਵਾਲੇ ਤੇ ਹੋਊਗਾ। ਉਹ ਕੋਰਟ 'ਚ ਸਾਬਤ ਕਰੋ, ਬੰਦਾ ਤਾਂ ਮਰਿਆ ਨਾ। ਜਿਹੜੇ ਗੁਨਾਹ ਪੂਰੇ ਹੈਗੇ ਆ, ਜਿਨ੍ਹਾਂ ਨੇ ਉਸ ਦੇ ਵਿੱਚ ਸ਼ਮੂਲੀਅਤ ਪਾਈ ਹੈ ਸਾਰਿਆਂ ਦੇ, ਉਹਨਾਂ ਨੂੰ ਯਾਰ ਸਾਹਮਣੇ ਤਾਂ ਲਿਆਉਣਾ ਪੈਣਾ। ਤੁਸੀਂ ਪੰਜਾਬੀ 'ਚ ਚਿੱਠੀ ਕਿੰਨੇ ਟਰਾਂਸਲੇਟ ਕਰਤੀ, ਕਿੰਨੇ ਟਾਈਪ ਕੀਤੀ, ਈਵਨ ਟਾਈਪ ਕਰਨ ਵਾਲਾ ਵੀ ਗੁਨਾਹਗਾਰ ਹੈ। ਮੈਂ ਉਹ ਵੀ ਕਹੂੰਗਾ, ਉਹਨੇ ਟਾਈਪ ਕੀਤੀ ਹੈ, ਟਾਈਪਿਸਟ ਨੇ, ਉਹ ਵੀ ਗੁਨਾਹਗਾਰ ਹੈ, ਜਦੋਂ ਉਹਨੂੰ ਪਤਾ ਸੀ ਕਿ ਇਹ ਮੈਂ ਚਿੱਠੀ ਟਾਈਪ ਕਰ ਰਿਹਾ।
ਕਰਵਾਉਣ ਵਾਲੇ ਵੀ ਹੁਣ ਦਲਜੀਤ ਚੀਮਾ ਦੀ ਵੀ ਤਾਂ ਗੱਲ ਚੱਲੀ ਸੀ।
ਚੀਮਾ ਦੀ ਨਾਮ ਲੱਗ ਰਿਹਾ ਉਹਨਾਂ ਦਾ। ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੱਸਣਗੇ। ਗਿਆਨੀ ਗੁਰਬਖਸ਼ ਸਿੰਘ ਹੋਰਾਂ ਨੇ ਤਾਂ ਸਾਫ਼ ਹੀ ਕਰ ਦਿੱਤਾ, ਠੀਕ ਹੈ ਨਾ, ਉਹਨਾਂ ਨੇ ਤਾਂ ਸਾਫ਼ ਹੀ ਕਰ ਦਿੱਤਾ ਕਿ ਚਿੱਠੀ ਹਿੰਦੀ 'ਚ ਸੀ, ਇਹਨੂੰ ਪੰਜਾਬੀ 'ਚ ਕੀਤਾ ਗਿਆ। ਜਸਟਿਸ ਜਿਹੜੇ ਨੇ ਰਣਜੀਤ ਸਿੰਘ, ਉਹ ਕਹਿੰਦੇ ਇਹ ਚਿੱਠੀ ਜਿਹੜੀ ਹੈ ਟੈਂਪਰਡ ਹੈਗੀ, ਇਹਦੇ ਵਿੱਚ ਸਿਗਨੇਚਰ ਹੀ ਜਿਹੜੇ ਆ ਉਹਦੇ ਨਹੀਂ ਹੈਗੇ। ਇਸ ਉਹਨੇ ਸ਼ਮਾ ਦਾ ਪ੍ਰਾਰਥੀ ਦੇ ਉੱਪਰ ਸਿਗਨੇਚਰ ਕੀਤੇ, ਇੱਥੇ ਹੁੰਦੇ ਹੀ ਨਹੀਂ ਸਿਗਨੇਚਰ। ਇੱਕ ਦੇਖੋ, ਤੁਸੀਂ ਗੱਲ ਨੂੰ ਪਹਿਲਾਂ ਧਿਆਨ ਨਾਲ ਸਮਝੋ ਯਾਰ, ਉਹ ਸ਼੍ਰੀ ਅਕਾਲ ਤਖਤ ਸਾਹਿਬ ਉਹ ਹੈ ਜਿੱਥੇ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਸੁਣਾਈ ਸੀ ਤੇ 100 ਕੋੜੇ ਮਾਰੇ ਸੀ। ਉਹਦਾ ਗੁਨਾਹ ਕੀ ਸੀਗਾ, ਤੁਹਾਨੂੰ ਪਤਾ ਕਿਸੇ ਨੂੰ? ਕੀ ਸੀਗਾ ਗੁਨਾਹ? ਦੱਸੋ, ਤੁਸੀਂ ਦੱਸੋ। ਹਾਂ, ਉਹਨਾਂ ਦਾ ਗੁਨਾਹ ਸੀ ਇੱਕ ਮੁਸਲਿਮ ਕੁੜੀ ਨਾਲ ਪਿਆਰ ਕੀਤਾ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਦੀ 100 ਕੋੜੇ ਉਹਨੂੰ ਸਜ਼ਾ ਦਿੱਤੀ ਸੀ, ਜੋ ਇਤਿਹਾਸ 'ਚ ਦਰਜ ਹੈ। ਉਹਨੂੰ ਸਜ਼ਾ ਕਿਉਂ ਮਿਲੀ ਸੀ? ਹੋ ਸਕਦਾ ਉਸ ਵੇਲੇ ਕੋਈ ਹੋਰ ਵੀ ਕਾਰਨ ਹੋਵੇ, ਲੇਕਿਨ ਜੋ ਇਤਿਹਾਸ ਦੇ ਪੰਕਤੀਆਂ 'ਚ ਦਰਜ ਹੈ। ਔਰ ਜਿੱਥੇ ਗਿਆਨੀ ਜਿਹੜੇ ਆ, ਗਿਆਨੀ ਜੀ ਨੇ ਹਿੰਦੁਸਤਾਨ ਦੇ ਹੋਮ ਮਿਨਿਸਟਰ ਬੂਟਾ ਸਿੰਘ ਨੂੰ ਪੰਜ ਤਖਤਾਂ ਦੇ ਵਿੱਚ ਜਾ ਕੇ ਜੋੜੇ ਸਾਫ਼ ਕਰਨ ਦੀ ਸਜ਼ਾ ਦਿੱਤੀ ਹੋਵੇ, ਉਹ ਅਕਾਲ ਤਖਤ ਸਾਹਿਬ ਕਿੱਡੀ ਸੁਪਰੀਮ ਪਾਵਰ ਹੋਏਗੀ, ਇਹ ਸੋਚੋ। ਤੇ ਬੂਟਾ ਸਿੰਘ ਗਲੇ 'ਚ ਤਖਤੀ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦਾ ਰਿਹਾ। ਇਹ ਅਕਾਲ ਤਖਤ ਸਾਹਿਬ ਬੜਾ ਸਰਵੋੱਚ ਹੈ। ਇਹਦੇ ਵਿੱਚ ਇਕੱਲਾ ਇੱਕ ਬੰਦੇ ਦੇ ਗੁਨਾਹ ਕਬੂਲਣ ਨਾਲ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਵਾ ਸਿੱਖ ਕੌਮ ਜਿਹੜੀ ਆ ਚੁੱਪ ਬੈਠ ਜਾਏਗੀ, ਜਾਂ ਉਹਨਾਂ ਦੇ ਮਨਾਂ ਦੇ ਵਿੱਚ ਤਾਂ ਯਾਰ ਹੋਏਗਾ ਨਾ, ਉਹਨਾਂ ਦੇ ਮਨਾਂ 'ਚ ਤਾਂ ਹੋਏਗਾ ਨਾ।
ਅੱਜ ਇਸ ਗੱਲ ਦਾ ਅਸੀਂ ਦਰਦ ਮਨਾਉਂਦੇ ਹਾਂ, ਮੇਰਾ ਵੀ ਦਰਦ ਅਸੀਂ ਮੰਨਦੇ ਹਾਂ ਕਿ 1984 ਦੇ ਦੰਗਿਆਂ ਦਾ ਇਨਸਾਫ ਨਹੀਂ ਮਿਲਿਆ। ਅਸੀਂ 1984 ਦੇ ਦੰਗਿਆਂ ਦੇ ਜ਼ਿੰਮੇਦਾਰ ਗਾਂਧੀ ਪਰਿਵਾਰ ਨੂੰ ਕਹਿੰਦੇ ਹਾਂ ਸਾਰੇ। ਗਾਂਧੀ ਪਰਿਵਾਰ ਨੇ ਆਪ ਆ ਕੇ ਦੰਗੇ ਨਹੀਂ ਕੀਤੇ, ਲੇਕਿਨ ਕਰਵਾਏ। ਜਿਨ੍ਹਾਂ ਨੇ ਪਰਦੇ ਪਿੱਛੇ ਰਹਿ ਕੇ ਇਹਦੀ ਪੂਰੀ ਵਿਉਂਤਬੰਦੀ ਰਚੀ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਅਸੀਂ ਉਹਨਾਂ ਨੂੰ ਗੁਨਾਹਗਾਰ ਨਹੀਂ ਮੰਨਦੇ ਫਿਰ? ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਫਿਰ ਸਵਾਲ ਉੱਠਣਗੇ। ਇੱਕੋ ਵਾਰੀ ਇਹਦਾ ਨਿਪਟਾਰਾ ਹੋ ਜਾਣਾ ਚਾਹੀਦਾ, ਇੱਕੋ ਵਾਰੀ ਸੱਚ ਸਾਹਮਣੇ ਆ ਜਾਣਾ ਚਾਹੀਦਾ, ਇੱਕੋ ਵਾਰੀ ਹਰ ਚੀਜ਼ ਸਾਹਮਣੇ ਆ ਜਾਣੀ ਹੈ ਚਾਹੀਦੀ ਹੈ। ਤੇ ਜੋ ਅਕਾਲ ਤਖਤ ਸਾਹਿਬ ਸੇਵਾ ਸਜ਼ਾ ਲਾਵੇ ਸਾਰਿਆਂ ਨੂੰ, ਉਹ ਸਾਰਿਆਂ ਨੂੰ ਕਬੂਲ ਹੋਣੀ ਚਾਹੀਦੀ ਹੈ।
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਪ੍ਰੈਕਟੀਕਲ ਪੱਧਰ ਦੇ ਉੱਤੇ ਸੁਖਬੀਰ ਬਾਦਲ ਦੇ ਇਸ ਬਿਆਨ ਤੋਂ ਬਾਅਦ ਇੱਕ ਫੁੱਲ ਸਟਾਪ ਲੱਗ ਗਿਆ? ਹੁਣ ਜਿੰਨੇ ਮਰਜ਼ੀ ਇਲਜ਼ਾਮ ਲੱਗੀ ਜਾਣ, ਜਿਹੜਾ ਸੁਖਬੀਰ ਬਾਦਲ ਦਾ ਬਿਆਨ ਆ ਉਹ ਉਹਨਾਂ ਇਲਜ਼ਾਮਾਂ ਤੋਂ ਬਾਅਦ ਸਾਹਮਣੇ ਆ ਹੀ ਜਾਣਾ ਹਰ ਵਾਰ।
ਯਾਰ, ਇੱਕ ਗੱਲ ਸੁਣੋ, 100% ਸੁਖਬੀਰ ਬਾਦਲ ਨੇ ਮੰਨ ਲਏ ਗੁਨਾਹ, ਲੇਕਿਨ ਗੁਨਾਹ ਕੱਲਿਆਂ ਨੇ ਨਹੀਂ ਨਾ ਕੀਤੇ। ਗੁਨਾਹ ਦੇ ਵਿੱਚ ਪੂਰੀ ਟੀਮ ਹੈ। ਚਿੱਠੀ ਲਿਆਉਣ ਵਾਲੇ, ਟਾਈਪ ਕਰਨ ਵਾਲੇ, ਮੀਡੀਏਸ਼ਨ ਕਰਨ ਵਾਲੇ, ਵੋਟਾਂ ਲੈਣ ਵਾਲੇ, ਵੋਟਾਂ ਪਵਾਉਣ ਵਾਲੇ, ਮੀਟਿੰਗਾਂ ਕਰਨ ਵਾਲੇ, ਉਹ ਸਾਰੇ ਗੁਨਾਹਗਾਰ ਹੈ।
ਅੱਛਾ, ਮੈਂ ਆਪ ਵੀ ਪੁੱਛਣਾ ਚਾਹੁੰਦਾ
ਤੁਸੀਂ ਕਿੱਦਾਂ ਇੱਕ ਇੱਕ ਗੁਨਾਹ ਦੇ ਨਾਲ, ਤੁਸੀਂ ਸਿੱਖ ਹੋ, ਸੈਟੀਸਫਾਈ ਹੋ ਜਾਓਗੇ ਇਹਦੇ ਨਾਲ? ਤੁਸੀਂ ਸੈਟੀਸਫਾਈ ਹੋ ਜਾਓਗੇ ਬਈ ਆ ਇਹਨਾਂ ਨੇ ਕਬੂਲ ਕਰ ਲਿਆ, ਠੀਕ ਹੈ? ਇਹ ਲੋਕਾਂ, ਮੈਂ ਜਦੋਂ ਦੀ ਇਹ ਚਿੱਠੀ ਜਨਤਕ ਹੋਈ ਹੈ, ਬਹੁਤ ਲੋਕਾਂ ਦੀਆਂ ਕਾਲਾਂ ਆਈਆਂ, ਬੜੇ ਲੋਕਾਂ ਨਾਲ ਗੱਲਾਂ ਕੀਤੀਆਂ। ਲੋਕ ਇਸ ਤੋਂ ਖੁਸ਼ ਨੇ ਕਿ ਸੁਖਬੀਰ ਬਾਦਲ ਨੇ ਆਪਣੀ ਗਲਤੀ ਮੰਨ ਲਈ, ਲੇਕਿਨ ਨਾਲ ਕਹਿੰਦੇ ਬਈ ਯਾਰ, ਇਹਦੇ ਨਾਲ ਫਾਈਲ ਬੰਦ ਨਹੀਂ ਹੋਣੀ ਚਾਹੀਦੀ, ਸਾਰੇ ਚਿਹਰੇ ਨੰਗੇ ਹੋਣੇ ਚਾਹੀਦੇ ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ। ਅੱਜ ਸਿੱਖ ਕੌਮ ਨੂੰ ਕਿੱਥੇ ਲਿਆ ਕੇ ਖੜਾ ਕਰ ਦਿੱਤਾ। ਦਿੱਲੀ ਦੇ ਅੱਗੇ ਜਾ ਕੇ ਹੱਥ ਜੋੜ ਕੇ ਬਹਿੰਦੇ ਆ। ਕਿਤੇ ਦਿੱਲੀ ਇੱਥੇ ਹੱਥ ਜੋੜਦੀ ਹੁੰਦੀ ਸੀ, ਨਾ ਕਰਿਓ, ਨਾ ਮੋਰਚਾ ਲਾਇਓ, ਉਹ ਰੱਬ ਦਾ ਵਾਸਤਾ ਜੇ। ਹੱਥ ਜੋੜਦੇ ਹੁੰਦੇ ਸੀ ਵੀ ਦਿੱਲੀ ਵਾਲੇ ਵੀ ਨਾ ਮੋਰਚਾ ਲਾਇਓ, ਤੇ ਅੱਜ ਦੇਖੋ ਕਿੱਥੇ ਆਪਾਂ ਲਿਆ ਕੇ ਖੜਾ ਕਰਤਾ। ਇਹ ਕਮਜ਼ੋਰੀ, ਕਮਜ਼ੋਰ ਹੋਇਆ ਸਿੱਖ ਪੰਥ। ਇਹਦੇ ਕਮਜ਼ੋਰ ਹੋਣ ਦੇ ਜਿਹੜੇ ਜਿੰਨੇ ਜ਼ਿੰਮੇਦਾਰ ਲੋਕ ਆ, ਸਾਹਮਣੇ ਆਣੇ ਚਾਹੀਦੇ ਆ।
ਨਹੀਂ ਡਾਕਟਰ ਸਾਹਿਬ, ਹੁਣ ਮਾਫੀ ਤਾਂ ਮੰਗ ਲਈ, ਚਲੋ ਹੁਣ ਇਸ ਤੋਂ ਬਾਅਦ ਜੇ ਇਹਨੂੰ ਪ੍ਰਵਾਨ ਵੀ ਕਰ ਲਿਆ ਗਿਆ, ਅਕਾਲ ਤਖਤ ਸਾਹਿਬ ਦਾ ਹੁਕਮ ਕੁਝ ਵੀ ਹੋ ਸਕਦਾ, ਕੀ ਉਸ ਤੋਂ ਬਾਅਦ ਸੁਖਬੀਰ ਬਾਦਲ ਨੂੰ ਦੁਬਾਰਾ ਫਿਰ ਲਾਇਸੈਂਸ ਮਿਲ ਜਾਏਗਾ ਕਿ ਭਾਈ ਤੂੰ ਪੰਥ ਦੀ ਨੁਮਾਇੰਦਗੀ ਕਰ, ਦੁਬਾਰਾ ਸ਼ਰੇਆਮ ਕਰ, ਕੋਈ ਚੱਕਰ ਹੀ ਨਹੀਂ?
ਨਹੀਂ, ਦੇਖੋ, ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਧਾਰਮਿਕ ਜਿਹੜੀ ਆ ਉਹ ਸਜ਼ਾ ਜਿਹੜੀ ਆ, ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈ। ਲੋਕਾਂ ਦੇ ਵਿੱਚ ਘਰ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਨਹੀਂ ਕਰਦਾ, ਉਹ ਬਾਅਦ ਦਾ ਵਿਸ਼ਾ, ਲੇਕਿਨ ਉਦੋਂ ਘਰ ਕਰੇਗਾ ਜਦੋਂ ਜਿਹੜੇ ਸਵਾਲ ਮੈਂ ਤੁਹਾਡੇ ਮਾਈਕ ਰਾਹੀਂ ਬੋਲੇ ਨੇ ਤੁਹਾਡੇ ਕੋਲ, ਉਹਨਾਂ ਦੇ ਜਵਾਬ ਦੇਗਾ। ਉਦੋਂ ਜ਼ਰੂਰ ਘਰ ਕਰੇਗਾ ਜਦੋਂ ਕਹੇਗਾ ਕਿ ਹਾਂ, ਇਹ ਸਾਰੇ ਗੁਨਾਹਗਾਰ ਹੈ, ਅਸੀਂ ਸਾਰੇ ਸਜ਼ਾ ਭੁਗਤ ਰਹੇ ਹਾਂ, ਆ ਆ ਮੇਰੇ ਗੁਨਾਹ ਹੋਏ ਨੇ, ਆ ਆ ਮੈਂ ਗਲਤੀਆਂ ਕੀਤੀਆਂ, ਆ ਆ ਲੋਕਾਂ ਨੂੰ ਫਾਇਦਾ ਪਹੁੰਚਿਆ, ਅਸੀਂ ਸਾਰੇ ਗੁਨਾਹਗਾਰ ਆ। ਉਦੋਂ ਸਿੱਖ ਪੰਥ ਮਾਫ ਵੀ ਕਰ ਦੇਗਾ। ਐਡੀ ਕੋਈ ਹੈ ਵੀ ਨਹੀਂ ਹੈ, ਕਿਉਂਕਿ ਬੜੀ ਇੱਕ ਪੰਥਕ ਪਾਰਟੀ ਹੈ।
ਜਿਹਨੇ ਪੰਜਾਬ ਦੇ ਲਈ ਬਹੁਤ ਜੰਗ ਲੜੀ ਹੈ, ਬਹੁਤ ਜਿਹੜਾ ਵਾ ਇੱਕ ਆਪਾਂ ਕਹੀਏ ਕਿ ਕ੍ਰਾਂਤੀ ਲਿਆਂਦੀ ਹੈ, ਜਾਂ ਆਪਾਂ ਕਹੀਏ ਕਿ ਜੇ ਤੁਸੀਂ ਪੁਰਾਣਾ ਇਤਿਹਾਸ ਦੇਖੋ ਤੇ ਇੱਕ ਲੋਹਾ ਲਿੱਤਾ, ਟੱਕਰ ਲਿੱਤੀ, ਮੋਰਚੇ ਲਾਏ, ਗੁਰਦੁਆਰਾ ਸਾਹਿਬ ਆਜ਼ਾਦ ਕਰਾਏ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਹਦਾ ਨਤੀਜਾ। ਲੇਕਿਨ ਸਿੱਖ ਪੰਥ ਨੂੰ ਬੜੀ ਆਸ ਹੈ, ਬੜੀ ਉਮੀਦ ਹੈ, ਲੇਕਿਨ ਉਦੋਂ ਹੋਏਗੀ ਨਾ ਜਦੋਂ ਸਾਰਾ ਬਲੈਕ ਐਂਡ ਵਾਈਟ ਹੋ ਜਾਏਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਕੌਣ ਜ਼ਿੰਮੇਦਾਰ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਘਰੇ ਬੁਲਾਇਆ ਗਿਆ ਕਿ ਨਹੀਂ ਬੁਲਾਇਆ ਗਿਆ, ਉਹਨਾਂ ਨੂੰ ਹੁਕਮ ਦੱਸੇ ਗਏ ਕਿ ਨਹੀਂ ਦੱਸੇ ਗਏ, ਚਿੱਠੀ ਪੜ੍ਹ ਕੇ ਦੱਸੀ ਗਈ, ਇਹ ਸਾਰਾ ਕੁਝ ਸਾਹਮਣੇ ਬਲੈਕ ਐਂਡ ਵਾਈਟ ਹੋਣਾ ਚਾਹੀਦਾ। ਹੁਣ ਮੈਂ ਤਾਂ ਕਹਿੰਦਾ ਕਿ A to Z ਜਿੰਨੇ ਸਵਾਲ ਸੁਲਗਦੇ ਨੇ ਉਹਨਾਂ ਦੇ ਇੱਕ ਇੱਕ ਦੇ ਜਵਾਬ ਬਣਾ ਕੇ ਜਨਤਕ ਕਰ ਦੇਣੇ ਚਾਹੀਦੇ। ਜਿਹੜੇ ਗੁਨਾਹ ਕੀਤਾ ਜਿਨ੍ਹਾਂ ਨੇ, ਉੱਥੇ ਜਾ ਕੇ ਮਾਫੀ ਮੰਗ ਲਓ, ਉਹਦੇ 'ਚ ਕੀ ਹੈ, ਬਖਸ਼ਣਹਾਰ ਹੈ ਯਾਰ ਵਾਹਿਗੁਰੂ ਤਾਂ ਵੈਸੇ ਹੀ ਬਖਸ਼ਣਹਾਰ ਹੈ, ਜਾ ਕੇ ਮਾਫੀ ਮੰਗ ਲਓ, ਸਾਰੇ ਹੀ ਮੰਗ ਲਓ। ਮੈਂ ਕਹਿੰਦਾ ਜਾ ਕੇ ਯਾਰ ਇੱਕ ਵਾਰੀ ਇਸ ਸਟੋਰੀ the and ਹੋ ਜਾਣਾ ਚਾਹੀਦਾ।
ਡਾਕਟਰ ਸਾਹਿਬ, ਤੁਹਾਡਾ ਐਕਸਪੀਰੀਅੰਸ ਇਸ ਫੀਲਡ ਦੇ ਵਿੱਚ ਵਾਹਵਾ ਆ ਤੇ ਮੈਂ ਜਾਣਦਾ ਕਿ ਤੁਸੀਂ ਦੂਰਅੰਦੇਸ਼ੀ ਥੋੜ੍ਹੀ ਬਹੁਤੀ ਰੱਖ ਸਕਦੇ ਹੋ ਇਸ ਮਾਮਲੇ ਦੇ ਵਿੱਚ, ਪਰ ਅੱਜ ਦੀ ਜਿਹੜੀ ਇਹ ਸਥਿਤੀ ਪੈਦਾ ਹੋਈ ਹੈ, ਜਿਹੜੀ ਚਿੱਠੀ ਆਈ ਹੈ, ਜਨਤਕ ਹੋਈ ਹੈ, ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਗ੍ਰਾਫ ਜਿਹੜਾ ਹੇਠਾਂ ਜਾ ਰਿਹਾ ਸੀ, ਇਹਦੇ ਵਿੱਚ ਕੋਈ ਅਪਵਰਡਸ ਆਊਗਾ ਕੁਝ ਮਾੜਾ?
ਨਹੀਂ ਨਹੀਂ ਨਹੀਂ, ਹਜੇ ਨਹੀਂ। ਦੇਖੋ, ਮੈਂ ਉਦੋਂ ਤੱਕ ਨਹੀਂ ਸਿੱਖ ਕੌਮ ਮਾਫ ਕਰਦੀ ਜਦੋਂ ਤੱਕ ਕਿ ਉਹਨਾਂ ਦੇ ਅੰਦਰ ਪੂਰਾ ਜਿਹੜਾ ਅੰਦਰ ਭਰ ਨਹੀਂ ਜਾਂਦਾ ਕਿ ਆਹ ਸਾਰੇ ਗੁਨਾਹ। ਯਾਰ ਮੈਂ ਤਾਂ ਕਹਿੰਦਾ 1% ਵੀ ਕੋਈ ਗੁਨਾਹਗਾਰ ਹੈ ਨਾ, ਜੋ ਵੀ ਬਚ ਗਿਆ ਫਿਰ ਵੀ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਨਹੀਂ ਮਿਲਦੀ, ਕਿਉਂਕਿ ਲੋਕ, ਮੈਂ ਦੇਖ ਲਿਆ, ਲੋਕ ਨਹੀਂ ਸੈਟੀਸਫਾਈ ਹੈਗੇ। ਲੋਕ ਉਦੋਂ ਸੈਟੀਸਫਾਈ ਹੁੰਦੇ ਆ ਜਦੋਂ ਤੁਸੀਂ ਸਾਰਾ, ਹੁਣ ਆਪਾਂ ਗੱਚਾ ਥੋੜ੍ਹਾ ਦੇਣਾ ਯਾਰ ਸਿੱਖ ਕੌਮ ਨੂੰ, ਕਾਹਦਾ ਯਾਰ, ਆਪਣੀ ਕੌਮ ਹੈ, ਆਪਣਾ ਘਰ ਹੈ, ਆਪਣੇ ਬਾਹਰ ਹੈ, ਅਸੀਂ ਉਹਨਾਂ ਨੂੰ ਝਕਾਨੀ ਥੋੜ੍ਹਾ ਦੇਣੀ ਹੈ। ਸਾਫ ਸਾਰੇ ਬੰਦਿਆਂ ਦੇ ਨਾਂ ਲਿਆ ਦਿਓ ਬਈ ਆਹ ਪੱਤਰ ਆਇਆ ਸੀ, ਹਿੰਦੀ 'ਚ ਆਇਆ, ਅਸੀਂ ਪੰਜਾਬੀ 'ਚ ਕੀਤਾ, ਆਹ ਭੇਜਿਆ, ਟੋਟਲ ਸੀਰੀਜ਼ ਵਾਈਜ਼ ਸਾਰਾ ਕੁਝ ਕਰ ਲੋਗੇ, 100% ਸੁਖਬੀਰ ਸਿੰਘ ਬਾਦਲ ਦਾ ਗ੍ਰਾਫ ਵਧੇਗਾ। ਮੈਂ ਅੱਜ ਕਹਿ ਕੇ ਚੱਲਾਂ, ਲੇਕਿਨ ਉਦੋਂ ਵਧੇਗਾ ਜਦੋਂ ਸਵਾਲ ਜਵਾਬ ਬੰਦ ਹੋ ਜਾਣਗੇ।
ਠੀਕ, ਬਿਲਕੁਲ। ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਸਥਿਤੀ ਹੁੰਦਾ ਔਰ ਵੱਡੇ ਪੱਧਰ ਦੇ ਉੱਤੇ ਸੁਖਬੀਰ ਬਾਦਲ ਕਿੱਥੇ ਸਟੈਂਡ ਕਰਨਗੇ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਸਵਾਲ ਜਵਾਬ ਹੋਣਗੇ ਔਰ ਵੱਡੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕੀ ਆਵੇਗਾ, ਕੀ ਹੁਕਮ ਸੁਣਾਇਆ ਜਾਵੇਗਾ, ਉਹਦੇ ਉੱਤੇ ਹੁਣ ਨਿਗਾਹ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.